ਬੀਤੀ ਰਾਤ ਪੁਲਿਸ ਨੂੰ ਸੂਚਨਾ ਮਿਲਦੀ ਹੈ ਕਿ ਇੱਕ ਦਿੱਲੀ ਨੰਬਰ ਦੀ ਕਾਰ, ਜਿਸ ਵਿੱਚ ਕੁਝ ਨੌਜਵਾਨ ਨੇ, ਉਹ ਘੁੰਮ ਰਹੇ ਨੇ ਤੇ ਸ਼ੱਕੀ ਹਾਲਤ ਵਿੱਚ ਇਹ ਘੁੰਮ ਰਹੇ ਨੌਜਵਾਨ ਵੇਖੇ ਗਏ ਨੇ। ਸੋ ਪੁਲਿਸ ਵੱਲੋਂ ਕਾਰ ਦਾ ਪਿੱਛਾ ਕੀਤਾ ਜਾਂਦਾ ਹੈ, ਜੋ ਕਿ ਕਾਰ ਗੁਮਟਾਲੇ ਦੇ ਲਾਗੇ ਜਾ ਕੇ ਇੱਕ ਖੰਭੇ ਵਿੱਚ ਜਾ ਟਕਰਾਉਂਦੀ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਕਾਰ ਜੋ ਖੰਭੇ ਵਿੱਚ ਟਕਰਾਈ ਹੈ, ਇਸ ਦੇ ਵਿੱਚ ਕੁਝ ਨੌਜਵਾਨ ਬੈਠੇ ਸਨ। ਸੋ ਪੁਲਿਸ ਵੱਲੋਂ ਮੌਕੇ ਤੇ ਕਾਰ ਦੀ ਤਲਾਸ਼ੀ ਲਈ ਜਾਂਦੀ, ਜਿਸ ਦੇ ਵਿੱਚ ਕੁਝ ਨਸ਼ਾ ਵੀ ਬਰਾਮਦ ਕੀਤਾ ਜਾਂਦਾ। ਸੋ ਇਹਨਾਂ ਨੌਜਵਾਨਾਂ ਨੂੰ ਵੀ ਤੁਸੀਂ ਦੇਖ ਸਕਦੇ ਹੋ, ਇਹਨਾਂ ਨੌਜਵਾਨਾਂ ਨੂੰ ਮੌਕੇ ਤੇ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਸੋ ਇਹ ਤਸਵੀਰਾਂ ਨੇ Amritsar ਦੇ ਗੁਮਟਾਲਾ ਦੀਆਂ, ਜਿੱਥੇ ਕਿ ਇੱਕ ਸ਼ੱਕੀ ਕਾਰ, ਜਿਸ ਦਾ ਕਿ ਪੁਲਿਸ ਪਿੱਛਾ ਕਰਦੀ ਹੈ, ਕਾਰ ਨੂੰ ਇੰਨੀ ਤੇਜ਼ ਭਜਾਇਆ ਜਾਂਦਾ ਇਹਨਾਂ ਨੌਜਵਾਨਾਂ ਦੇ ਵੱਲੋਂ ਕਿ ਕਾਰ ਬੇਕਾਬੂ ਹੋ ਕੇ ਇੱਕ ਖੰਭੇ ਵਿੱਚ ਜਾ ਵੱਜਦੀ ਹੈ ਤੇ ਉਸ ਤੋਂ ਬਾਅਦ ਜਦੋਂ ਕਾਰ ਦੀ ਤਲਾਸ਼ੀ ਲਈ ਜਾਂਦੀ ਤਾਂ ਇਸ ਦੇ ਵਿੱਚੋਂ ਕੁਝ ਨਸ਼ਾ ਬਰਾਮਦ ਕੀਤਾ ਜਾਂਦਾ ਹੈ। ਸੋ ਬੀਤੀ ਰਾਤ ਇਹ ਘਟਨਾ ਜੋ ਕਿ ਗੁਮਟਾਲਾ ਤੇ ਹੋਈ ਹੈ, ਪੁਲਿਸ ਨੂੰ ਗੁਪਤ ਸੂਚਨਾ ਮਿਲਦੀ ਹੈ ਕਿ ਇੱਕ ਦਿੱਲੀ ਨੰਬਰ ਦੀ ਇਹ ਕਾਰ ਹੈ, ਜਿਸ ਦੇ ਉੱਤੇ ਪੁਲਿਸ ਦਾ ਸਟਿੱਕਰ ਵੀ ਲੱਗਿਆ ਹੋਇਆ ਹੈ। ਸੋ ਇਹ ਨੌਜਵਾਨ ਨੇ ਜੋ ਇਸ ਗੱਡੀ ਨੂੰ ਭਜਾਉਂਦੇ ਨੇ ਤੇ ਬੇਕਾਬੂ ਗੱਡੀ ਇਹ ਜਾ ਕੇ ਖੰਭੇ ਵਿੱਚ ਜਾ ਵੱਜਦੀ ਹੈ। ਸੋ ਮੌਕੇ ਤੇ ਪੁਲਿਸ ਪਹੁੰਚਦੀ ਹੈ, ਪੁਲਿਸ ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਸੋ ਤੁਸੀਂ ਦੇਖ ਸਕਦੇ ਹੋ ਗੱਡੀ ਦੀ ਹਾਲਤ ਕਿਵੇਂ ਦੀ ਹੋਈ ਹੈ। ਗੱਡੀ ਇੰਨੀ ਜ਼ੋਰ ਦੀ ਜ਼ਬਰਦਸਤ ਖੰਭੇ ਵਿੱਚ ਜਾ ਵੱਜਦੀ ਹੈ ਕਿ ਗੱਡੀ ਦੇ ਅਗਲੇ ਟਾਇਰ ਦੇ ਕੋਲ ਬੋਨਟ ਸਾਰਾ ਇਹ ਟੁੱਟਿਆ ਹੋਇਆ ਹੈ। ਸੋ ਗੱਡੀ ਦੇ ਸ਼ੀਸ਼ੇ ਵੀ ਜਿਹੜੇ ਕਿ ਤਿਲਕ ਗਏ ਨੇ। ਸੋ ਗੱਡੀ ਦਾ ਜਿਹੜਾ ਪਿਛਲਾ ਹਿੱਸਾ ਦੇਖ ਸਕਦੇ ਹੋ, ਦਿੱਲੀ ਨੰਬਰ ਦੀ ਇਹ ਗੱਡੀ ਹੈ ਔਰ ਗੱਡੀ ਦਾ ਜਿਹੜਾ ਪਿਛਲਾ ਹਿੱਸਾ ਹੈ ਉਸ ਦੇ ਵੀ ਡੈਂਟ ਪਏ ਹੋਏ ਨੇ। ਸੋ ਦਿੱਲੀ ਨੰਬਰ ਦੀ ਇਹ ਗੱਡੀ, ਜਿਸ ਨੂੰ ਕਿ ਕੁਝ ਨੌਜਵਾਨਾਂ ਜੋ ਕਿ ਸ਼ੱਕੀ ਹਾਲਤ ਵਿੱਚ ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਇਹ ਨੌਜਵਾਨ ਜੋ ਕਿ ਗੱਡੀ ਵਿੱਚ ਘੁੰਮ ਰਹੇ ਨੇ। ਸੋ ਪੁਲਿਸ ਵੱਲੋਂ ਗੱਡੀ ਦਾ ਪਿੱਛਾ ਕੀਤਾ ਗਿਆ ਤੇ ਇਸ ਗੱਡੀ ਨੂੰ ਕਾਬੂ ਕਰ ਲਿਆ ਗਿਆ।
ਮੈਂ ਲੋਹ 'ਚ ਰੋਟੀ ਪਕਾਉਣ ਡਈ ਹਾਂ, ਮੇਰੇ ਗਾਹਕ ਆਏ ਤੇ ਠਾਹ ਕਰਕੇ ਗੱਡੀ ਵੱਜੀ, ਹੋਰ ਕੁਛ ਨਹੀਂ ਮੈਂ ਵੇਖਿਆ।
ਆਓ ਤੁਹਾਨੂੰ ਸੁਣਾਉਂਦੇ ਕੀ ਕਹਿਣਾ ਹੈ।
ਇਲਾਕਾ ਕਿਹੜਾ ਮਾਤਾ ਜੀ?
ਹਾਂਜੀ, ਇਹ ਗੁਮਟਾਲਾ ਈ।
ਇਲਾਕਾ ਕਿਹੜਾ ਹੈਗਾ? ਪੁਲਿਸ ਮਗਰ ਲੱਗੀ ਸੀ?
ਮੈਂ ਪੁਲਿਸ ਨਹੀਂ ਵੇਖੀ, ਮੈਂ ਤੇ ਬਹਿ ਕੇ ਰੋਟੀਆਂ ਪਕਾਉਣੀ, ਮੇਰਾ ਮੂੰਹ ਐਨ ਨੂੰ।
ਜਦੋਂ ਗੱਡੀ ਵੱਜੀ ਤੁਸੀਂ ਉੱਠੇ ਹੋਣੇ ਆ?
ਮੈਂ ਰੋਟੀ ਪਕਾਉਣ ਡਈ ਹਾਂ ਤੇ ਉਦੋਂ ਮੈਂ ਏਦਾਂ ਵੇਖਿਆ ਤੇ ਮੇਰੀਆਂ ਤਾਂ ਲੱਤਾਂ ਕੰਬਣ ਡੈ ਪਈਆਂ, ਬਸ ਗੱਡੀ ਵੱਜੀ ਠਾਹ ਹੋਈ, ਉਹੀ ਮੈਂ ਵੇਖੀ, ਨਾ ਮੈਂ ਪੁਲਿਸ ਵੇਖੀ ਨਾ ਮੈਂ ਕੁਛ ਵੇਖਿਆ।
ਤੇ ਨਹੀਂ, ਜਦੋਂ ਗੱਡੀ ਵੱਜੀ ਤੇ ਨਾਲ ਹੀ ਪੁਲਿਸ ਮੌਕੇ ਤੇ ਆ ਗਈ ਸੀ ਜਾਂ ਮਗਰ ਹੀ ਗਈ ਸੀ?
ਪੁਲਿਸ ਤੇ ਕਿਤੇ ਬਾਅਦ ਚ ਹੀ ਆਈ ਆ।
ਕਿੰਨੀ ਕੁ ਦੇਰ ਬਾਅਦ ਆਈ?
ਹੁਣ ਮੈਨੂੰ ਕੋਈ ਵੀਰ ਜੀ ਟਾਈਮ ਦਾ ਨਹੀਂ ਪਤਾ ਵੀ ਕੀ ਹੈ।
ਠੀਕ ਹੈ, ਠੀਕ।
ਠੀਕ ਹੈ, ਮੈਂ ਅਨਪੜ੍ਹ ਹੈਗੀ।
ਹੋਰ ਕੋਈ ਸੀ ਤੁਹਾਡੇ ਨਾਲ ਇੱਥੇ? ਹੋਰ ਕੋਈ ਸੀ ਤੁਹਾਡੇ ਨਾਲ?
ਹਾਂਜੀ, ਹੋਰ ਕੋਈ ਨਹੀਂ ਸੀ ਹੈਗਾ, ਮੈਂ ਇਕੱਲੀ ਹਾਂ। ਬੇਟਾ ਮੇਰਾ ਪੋਤਰਾ ਟਿਊਸ਼ਨ ਤੇ ਗਿਆ ਸੀ, ਕੋਈ ਨਹੀਂ।
ਓਕੇ, ਠੀਕ।
ਮਾਮਲਾ ਜਿਹੜੇ ਮੁੰਡੇ ਫੜੇ ਕੌਣ ਹੈ, ਕੀ ਇਹਨਾਂ ਕੋਲ ਬਰਾਮਦ ਹੋਇਆ?
ਅਜੇ ਸਾਡੀ ਪੁਲਿਸ ਪਾਰਟੀ ਜਿਹੜੀ ਕਿ Guru Nanak Dev University back side ਮੌਜੂਦ ਸੀ ਵੀਵੀਆਈਪੀ ਡਿਊਟੀ ਸੰਬੰਧ, ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਵੀ ਕੋਈ ਦੋ ਤੋਂ ਤਿੰਨ ਨੌਜਵਾਨ ਜਿਹੜੇ ਸ਼ੱਕੀ ਹਾਲਤ ਵਿੱਚ ਹੈਗੇ ਆ, ਉਹਨਾਂ ਕੋਲ ਕੋਈ ਅਸਲਾ ਵਗੈਰਾ ਹੋ ਸਕਦਾ। ਤੇ ਉਹਨਾਂ ਦੀ ਜਦੋਂ ਇਨਫੋਰਮੇਸ਼ਨ ਮਿਲੀ ਤਾਂ ਪੁਲਿਸ ਪਾਰਟੀ ਨੇ ਉਹਨਾਂ ਨੂੰ ਚੇਜ਼ ਕੀਤਾ। ਚੇਜ਼ ਕਰਨ ਦੇ ਦੌਰਾਨ ਉਹਨਾਂ ਨੇ ਆਪਣੀ ਗੱਡੀ ਪਿੱਛੇ ਭਜਾ ਲਈ। ਜਦੋਂ ਇਹਨਾਂ ਦੇ ਭਜਾਉਂਦੇ ਭਜਾਉਂਦੇ ਇਹਨਾਂ ਦੇ ਮਗਰ ਲੱਗੀ ਰਹੀ ਪੁਲਿਸ ਪਾਰਟੀ, ਕਾਫੀ ਸਟਰਗਲ ਕਰਨਾ ਪਿਆ ਸਾਨੂੰ। ਇੱਥੇ ਆ ਕੇ ਇਹਨਾਂ ਦੀ ਗੱਡੀ ਖੰਭੇ ਵਿੱਚ ਵੱਜ ਗਈ।
ਤੇ ਆਪਾਂ ਐਪਰੀਹੈਂਡ ਕਰਕੇ ਇਹਨਾਂ ਨੂੰ ਸਰਚ ਕੀਤੀ ਤੇ ਸਰਚ ਦੇ ਦੌਰਾਨ ਸਾਨੂੰ ਇਹਨਾਂ ਕੋਲ 310 ਗ੍ਰਾਮ ਹੈਰੋਇਨ ਬਰਾਮਦ ਹੋਈ।
ਪਹਿਲਾਂ ਵੀ ਕੋਈ ਮਾਮਲੇ ਦਰਜ ਹੈ ਇਹਨਾਂ ਦੇ? ਕੌਣ ਹੈ ਬੰਦੇ?
ਜੀ, ਮਾਮਲੇ ਦਰਜ ਹੈ ਇਹਨਾਂ ਦੇ, ਅਜੇ ਆਪਾਂ ਚੈੱਕ ਕਰ ਰਹੇ ਹਾਂ ਜੀ।
ਤੇ ਗੱਡੀ ਤੇ ਸਟicker ਵੀ ਲੱਗਾ ਪੁਲਿਸ ਦਾ।
ਉਹਦੇ ਬਾਰੇ ਵੈਰੀਫਾਈ ਕਰਾਂਗੇ ਕਿ ਕਿਸ
ਸਰ, ਕਿੱਥੋਂ ਸਰ ਤੁਸੀਂ ਪਿੱਛਾ ਕਰ ਰਹੇ ਸੀ, ਕਿਹੜੀ ਜਗ੍ਹਾ ਤੋਂ ਸਰ?
ਇਹ ਮਾਲਾ ਪੁਲ ਤੋਂ ਪਿੱਛਾ ਕਰ ਰਹੇ ਹਾਂ।
ਤੇ ਸਰ, ਹੁਣ ਕਿੱਥੇ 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 ਇਹਨਾਂ ਦਾ
ਇਹ ਗੁਮਟਾਲਾ ਪੁਲ ਹੈ ਜੀ, ਗੁਮਟਾਲਾ ਪਿੰਡ ਹੈ।
ਠੀਕ।
ਤੇ ਸਰ, ਕੋਈ ਸੱਟਾਂ ਤਾਂ ਵੀ ਲੱਗੀਆਂ ਇਹਨਾਂ ਨੂੰ ਨੌਜਵਾਨਾਂ ਨੂੰ?
ਤੇ ਠੀਕ ਹੈ, ਮਾਈਨਰ ਜੀ ਸੱਟ ਹੈ, ਇੰਜਰਡ, ਹਲਕੇ ਜਿਹੀ ਇੰਜਰਡ।
ਠੀਕ।
Thank you.